ਕਿਵੇਂ ਦੇ ਹਾਲਾਤ ਨੇ ਜੀ?
ਹਾਲਾਤ ਤੋਂ ਵੱਧ ਤੋਂ ਬਦਤਰ ਹੋ ਰਹੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਜਿਹੜਾ ਨੁਕਸਾਨ ਹੋਇਆ ਨਾ, ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਕਿਉਂ ਅੱਜ ਜਿਹੜਾ ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਝੋਨਾ ਕਦੀ ਨਹੀਂ ਹੋ ਸਕਦਾ। ਕਈ ਝੋਨੇ ਪੱਕੇ ਹੋਏ ਝੋਨੇ ਜਿਹੜੇ ਨੇ ਉਹ ਖਰਾਬ ਹੋ ਗਏ। ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੋਇਆ ਵਾ ਕਿ ਕਿਸੇ ਵੀ ਦੁਨੀਆ ਦੇ ਕਿਸੇ ਕੋਨੇ ਤੇ ਕੋਈ ਆਫਤ ਆਉਂਦੀ ਹੈ, ਸਾਡਾ ਜਿਹੜਾ ਪੰਜਾਬ ਹੈ ਇਹ ਉੱਥੇ ਭਾਵੇਂ ਜਿੱਥੇ ਮਰਜ਼ੀ ਜਿਸ ਕੋਨੇ ਤੋਂ ਹੋਵੇ, ਚਾਹੇ ਉਹ ਅੱਗ 'ਚ ਹੋਵੇ, ਚਾਹੇ ਉਹ ਪਾਣੀ 'ਚ ਹੋਵੇ, ਉੱਥੇ ਸਾਡੇ ਪਹੁੰਚਦੇ ਨੇ। ਪਰ ਸਾਨੂੰ ਇਹ ਕਿ ਅੱਜ ਤੱਕ ਕਿੰਨੇ ਹਫ਼ਤੇ ਤੋਂ ਜ਼ਿਆਦਾ ਹੋ ਚੱਲਿਆ, ਅਜੇ ਤੱਕ ਸਾਡੀ ਮਦਦ ਵਾਸਤੇ ਕੋਈ ਬਾਹਰਲੇ ਸਟੇਟ ਦਾ ਕੋਈ ਨਹੀਂ ਇੱਥੇ ਸਾਰ ਲੈਣ ਵਾਸਤੇ। ਪ੍ਰਸ਼ਾਸਨ ਵੀ ਆਉਂਦਾ, ਪ੍ਰਸ਼ਾਸਨ ਕੁਝ ਸਮੇਂ ਵਾਸਤੇ ਬਸ ਜੀ ਤੁਹਾਡੇ ਵਾਸਤੇ ਰੋਟੀਆਂ ਦਾ ਬੰਦੋਬਸਤ ਕਰ ਦਿੱਤਾ। ਅਸੀਂ ਰੋਟੀਆਂ ਖਾ ਕੇ ਕਰਾਂਗੇ, ਰੋਟੀਆਂ ਸਾਡੇ ਘਰਾਂ 'ਚ ਬਥੇਰੀਆਂ।
ਲੋਕ ਜਿਹੜੇ ਨੇ ਹਲੇ ਵੀ ਘਰਾਂ ਦੇ ਅੰਦਰ ਨੇ, ਜਿਹੜਾ ਡੰਗਰ ਵਗੈਰਾ ਨੇ ਉਹ ਵੀ ਘਰਾਂ ਦੇ ਅੰਦਰ ਹੀ ਨੇ।
ਹੁਣ ਘਰ ਛੱਡ ਕੇ ਕਿੱਥੇ ਜਾਣ? ਕਈ ਡੰਗਰਾਂ ਤੋਂ ਤੁਸੀਂ ਦੇ ਉੱਤੇ ਲੈ ਕੇ ਬੈਠੇ ਨੇ, ਘਰ ਛੱਡਣੇ ਬੜੇ ਔਖੇ। ਕਣਕ ਬੀਜਣ ਵਾਸਤੇ ਵੀ ਮੁਸ਼ਕਲ ਹੋ ਜਾਣੀ ਹੈ, ਝੋਨੇ ਦੀ ਫਸਲ ਤੇ ਗਈ ਗਈ, ਸਾਡੀ ਕਣਕ ਵਾਸਤੇ ਵੀ ਸਾਨੂੰ ਚਿੰਤਤ ਹੈ। ਅਜੇ ਉਹ ਉੱਪਰ ਵਾਲੇ ਦਾ ਕੋਈ ਪਤਾ ਨਹੀਂ ਹੈ ਕੀ ਕਰਨਾ, ਕਿਉਂਕਿ ਜੋ ਅਠਾਸੀ ਦਾ ਹੜ੍ਹ ਆਇਆ ਸੀ
ਉਸ ਤੋਂ ਵੀ ਕਿਹਾ ਜਾ ਰਿਹਾ ਕਿ ਖਤਰਨਾਕ ਹੈ।
ਬਿਲਕੁਲ ਖਤਰਨਾਕ।
ਬੀਤੀ ਛੱਬੀ ਅਗਸਤ ਨੂੰ ਅਜਨਾਲਾ ਦੇ ਘੋਨੇਵਾਲ ਵਿਖੇ ਐਸਐਸਪੀ ਦਿਹਾਤੀ ਅਤੇ ਉਹਨਾਂ ਦੇ ਨਾਲ ਡੀਸੀ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਨੇ ਅਤੇ ਲੋਕਾਂ ਨੂੰ ਇਸ ਚੀਜ਼ ਤੋਂ ਅਵੇਅਰ ਕਰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਉਹ ਇੱਥੇ ਪਾਣੀ ਪਹੁੰਚ ਸਕਦਾ ਆ, ਪਰ ਕੁਝ ਲੋਕਾਂ ਵੱਲੋਂ ਇਸ ਚੀਜ਼ ਨੂੰ ਜਿਹੜਾ ਆ ਉਹ ਅਣਗੌਲਿਆ ਕਰ ਦਿੱਤਾ ਜਾਂਦਾ ਤੇ ਬੀਤੇ ਦਿਨੀ ਜਿਹੜਾ ਆ ਉਹ ਘੋਨੇਵਾਲ ਅਤੇ ਹੋਰ ਆਸ-ਪਾਸ ਦੇ ਜਿਹੜੇ ਧੁੱਸੀ ਬੰਨ ਸੀ ਉਹ ਟੁੱਟ ਜਾਂਦੇ, ਜਿਸ ਤੋਂ ਬਾਅਦ ਕਰੀਬ ਪੈਂਤੀ ਪਿੰਡ ਜਿਹੜੇ ਨੇ ਉਹ ਪਾਣੀ ਦੀ ਮਾਰ ਹੇਠ ਆ ਜਾਂਦੇ ਨੇ। ਉਸ ਤੋਂ ਬਾਅਦ ਜਿਹੜੀਆਂ ਐਨਡੀਆਰਐਫ ਦੀਆਂ ਟੀਮਾਂ ਪਹੁੰਚਦੀਆਂ ਨੇ, ਪੁਲਿਸ ਪ੍ਰਸ਼ਾਸਨ ਪਹੁੰਚਦਾ ਆ, ਤਾਂ ਜਿਹੜੇ ਲੋਕ ਘਰਾਂ ਦੇ ਵਿੱਚ, ਜਿਹੜੇ ਡੇਰਿਆਂ ਦੇ ਵਿੱਚ ਫਸੇ ਹੁੰਦੇ ਨੇ, ਉਹਨਾਂ ਲੋਕਾਂ ਨੂੰ ਜਿਹੜਾ ਰੈਸਕਿਊ ਕੀਤਾ ਜਾਂਦਾ ਆ ਅਤੇ ਜਿੱਥੇ ਲੋਕਾਂ ਦਾ ਸਮਾਨ ਜਿਹੜਾ ਘਰਾਂ ਦੇ ਅੰਦਰ ਹੀ ਰਹਿ ਗਿਆ ਸੀ, ਕਿਤੇ ਨਾ ਕਿਤੇ ਕੁਝ ਥਾਵਾਂ ਦੇ ਉੱਤੇ ਜਿਹੜੇ ਲੋਕ ਨੇ ਉਹ ਬੇੜੀਆਂ ਲੈ ਕੇ ਖੁਦ ਆਪਣਾ ਸਮਾਨ ਜਿਹੜਾ ਆ ਉਹ ਬਾਹਰ ਵੀ ਲੈ ਕੇ ਆਉਂਦੇ ਦਿਖਾਈ ਦਿੱਤੇ। ਸੋ ਜੇਕਰ ਅੱਜ ਦੇ ਮੌਜੂਦਾ ਦੀ ਹਾਲਾਤ ਗੱਲ ਕੀਤੀ ਜਾਵੇ ਤਾਂ ਸਾਡੀ ਮੌਜੂਦਗੀ ਇਸ ਸਮੇਂ ਅਜਨਾਲਾ ਦੇ ਪਿੰਡ ਗੱਗੋਮਾਲ ਦੇ ਵਿੱਚ ਹੈ, ਜਿੱਥੇ ਕਿ ਇਥੋਂ ਗਿਣਤੀ ਦੇ ਸੱਤ ਅੱਠ ਕਿਲੋਮੀਟਰ ਦੇ ਉੱਤੇ ਰਾਵੀ ਦਰਿਆ ਆ। ਔਰ ਜੇਕਰ ਮੈਂ ਗੱਲ ਇਸ ਗੱਗੋਮਾਲ ਦੇ ਜੋ ਇਸ ਥਾਂ ਇਸ ਸਾਈਡ ਵਾਲਾ ਰਾਹ ਆ, ਇੱਥੇ ਕਰੀਬ ਵੀਹ ਤੋਂ ਪੱਚੀ ਪਿੰਡ ਜਿਹੜੇ ਨੇ ਇਸ ਰਾਹ ਥਾਣੀ ਹੀ ਅੱਗਿਓਂ ਪਿੰਡ ਜਿਹੜੇ ਪੈਂਦੇ ਨੇ। ਅਤੇ ਮੌਜੂਦਾ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਹੁਣ ਕੁਝ ਲੋਕ ਜਿਹੜੇ ਨੇ ਅੱਜ ਵੀ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਨੇ, ਜਿੱਥੇ ਉਹਨਾਂ ਦੇ ਜਿਹੜੇ ਡੰਗਰ ਨੇ ਉਹ ਵੀ ਜਿਹੜੇ ਨੇ ਇਸ ਸਮੇਂ ਉਹਨਾਂ ਦਾ ਵੀ ਕਹਿ ਸਕਦੇ ਆ ਕਿ ਕਿਤੇ ਨਾ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ ਆ। ਜਿਹੜੇ ਪਿੰਡ ਵਾਲੇ ਨੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਗੁਹਾਰ ਵੀ ਲਗਾਈ ਜਾ ਰਹੀ ਹੈ ਕਿ ਜਿਹੜਾ ਪ੍ਰਸ਼ਾਸਨ ਉਹ ਇੱਥੇ ਪਹੁੰਚੇ ਤੇ ਅਤੇ ਆਣ ਕੇ ਉਹਨਾਂ ਦੀ ਇੱਥੇ ਸਾਰ ਲਵੇ।
ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕਿੰਨੇ ਜ਼ਿਆਦਾ ਇਸ ਟਾਈਮ ਤੇ ਜਿਹੜੇ ਆ ਉਹ ਖਰਾਬ ਹੋ ਚੁੱਕੇ ਨੇ, ਬਦ ਤੋਂ ਬੱਤਰ ਹੋ ਚੁੱਕੇ ਨੇ। ਪਾਣੀ ਦੀ ਸਪੀਡ ਜਿਹੜੀ ਆ, ਸਭ ਤੋਂ ਵੱਡੀ ਗੱਲ ਇਸ ਸਮੇਂ ਇਹ ਆ ਕਿ ਪਾਣੀ ਦੀ ਜਿਹੜੀ ਸਪੀਡ ਬਹੁਤ ਜ਼ਿਆਦਾ ਆ, ਕਿਉਂਕਿ ਕੁਝ ਹੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਪਾਣੀ ਆ ਉਹ ਪਿੰਡਾਂ ਦੇ ਵਿੱਚ ਵੜਦਾ ਜਾ ਰਿਹਾ ਆ। ਉਹ ਸੋ ਦੇਖਣ ਵਾਲੀ ਗੱਲ ਹੋਵੇਗੀ ਕਿ ਜਿਹੜਾ ਪ੍ਰਸ਼ਾਸਨ ਹੈ ਇਸ ਪਿੰਡ ਦੇ ਵਿੱਚ ਆ ਕੇ ਇਹਨਾਂ ਲੋਕਾਂ ਦੀ ਕਦੋਂ ਸਾਰ ਲੈਂਦਾ ਆ। ਜਿਸ ਤਰ੍ਹਾਂ ਕਿ ਕੁਝ ਪਿੰਡ ਵਾਸੀਆਂ ਨਾਲ ਇੱਥੇ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਦੱਸਿਆ ਕਿ ਸਾਡੀ ਸਾਰ ਹਾਲੇ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਨਹੀਂ ਲਈ। ਸੋ ਤਸਵੀਰਾਂ ਇੱਕ ਵਾਰ ਤੁਹਾਨੂੰ ਮੈਂ ਇਸ ਸਾਈਡ ਦੀਆਂ ਵੀ ਦਿਖਾ ਦਿੰਨਾ। ਦੱਸ ਦਵਾਂ ਕਿ ਇਹ ਜਿਹੜਾ ਰਸਤਾ ਆ ਡੇਰਾ ਬਾਬਾ ਨਾਨਕ ਕੋਰੀਡੋਰ ਨੂੰ ਵੀ ਇਹ ਰਸਤਾ ਜਾਂਦਾ ਆ ਅਤੇ ਜੋ ਰਾਵੀ ਦਰਿਆ ਆ, ਜਿੱਥੇ ਕਿ ਬੀਤੇ ਦਿਨ ਜੇ ਪਿੰਡ ਘੋਨੇਵਾਲਾ, ਸ਼ਹਿਜ਼ਾਦਾ ਅਤੇ ਬੇਦੀ ਛੰਨਾ ਤੋਂ ਜਦੋਂ ਧੁੱਸੀ ਬੰਨ ਟੁੱਟਦਾ ਆ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਨੇ ਉਹ ਉਸ ਦੀ ਮਾਰ ਹੇਠ ਆ ਜਾਂਦੇ। ਲੋਕਾਂ ਨੂੰ ਇੰਨਾ ਵੀ ਸਮਾਂ ਨਹੀਂ ਮਿਲਿਆ ਕਿ ਲੋਕ ਆਪਣੇ ਘਰਾਂ ਤੋਂ ਬਾਹਰ ਆ ਜਾਣ, ਕਿਤੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਣ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇੱਕ ਦਿਨ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਆ ਉਹ ਸੂਚਿਤ ਕੀਤਾ ਗਿਆ ਸੀ, ਐਸਐਸਪੀ ਅੰਮ੍ਰਿਤਸਰ ਵੱਲੋਂ, ਡੀਸੀ ਅੰਮ੍ਰਿਤਸਰ ਵੱਲੋਂ ਲੋਕਾਂ ਨੂੰ ਆਣ ਕੇ ਰਿਕੁਐਸਟ ਵੀ ਕੀਤੀ ਗਈ ਸੀ ਕਿ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਖਾਸ ਕਰਕੇ ਛੋਟੇ ਬੱਚੇ ਨੇ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੇ, ਉਹਨਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਸੁਰੱਖਿਅਤ ਥਾਵਾਂ ਦੇ ਉੱਤੇ ਲੈ ਜਾਓ। ਪਰ ਕਹਿੰਦੇ ਨੇ ਕਿ ਘਰ ਛੱਡਣੇ ਸੌਖੇ ਨਹੀਂ, ਕਿਉਂਕਿ ਜਦੋਂ ਤੁਸੀਂ ਇੱਕ ਜਗ੍ਹਾ ਤੋਂ ਆਪਣਾ ਘਰ ਛੱਡ ਕੇ ਦੂਸਰੀ ਜਗ੍ਹਾ ਕਿਸੇ ਰਿਸ਼ਤੇਦਾਰ ਜਾਂ ਕਿਤੇ ਹੋਰ ਸਥਾਨ ਦੇ ਉੱਤੇ ਜਾ ਕੇ ਰਹਿੰਦੇ ਹੋ ਤਾਂ ਬੜੀ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈਂਦਾ। ਪਰ ਕਿਤੇ ਨਾ ਕਿਤੇ ਜਿਹੜੇ ਹਾਲਾਤ ਨੇ ਇਸ ਸਮੇਂ ਇੰਨੇ ਜ਼ਿਆਦਾ ਖਰਾਬ ਹੋ ਚੁੱਕੇ ਨੇ ਕਿ ਘਰ ਦੇ ਵਿੱਚੋਂ ਨਿਕਲਣਾ ਵੀ ਜਿਹੜਾ ਹੁਣ ਇਸ ਸਮੇਂ ਮੈਂ ਕਹਾਂਗਾ ਕਿ ਜ਼ਰੂਰੀ ਹੋ ਗਿਆ ਆ, ਕਿਉਂਕਿ ਸਭ ਤੋਂ ਪਹਿਲਾਂ ਜਾਨ ਹੈ ਤਾਂ ਜਹਾਨ ਹੈ। ਸੋ ਤੁਸੀਂ ਪਾਣੀ ਦਾ ਫਲੋ ਦੇਖੋ ਕਿੰਨੀ ਸਪੀਡ ਦੇ ਨਾਲ ਜਿਹੜਾ ਪਾਣੀ ਆ ਉਹ ਇਸ ਸਮੇਂ ਜਿਹੜਾ ਆ ਉਹ ਹੁਣ ਅਜਨਾਲਾ ਵਾਲੀ ਸਾਈਡ ਨੂੰ ਜਾ ਰਿਹਾ ਆ। ਤੁਹਾਨੂੰ ਥੋੜਾ ਜਿਹਾ ਮੈਂ ਸਮਝਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਇੱਥੇ ਜਿੱਥੇ ਜੇ ਇਸ ਇਸ ਸਮੇਂ ਜਿੱਥੇ ਅਸੀਂ ਮੌਜੂਦ ਆ, ਇਹ ਪਿੰਡ ਗੱਗੋਮਾਹਲ ਹੈ। ਇਹ ਅਜਨਾਲਾ ਤੋਂ ਤਕਰੀਬਨ ਦਸ ਕਿਲੋਮੀਟਰ ਦੀ ਦੂਰੀ ਦੇ ਉੱਤੇ ਆ ਔਰ ਇਹ ਤੋਂ ਸੱਤ ਅੱਠ ਕਿਲੋਮੀਟਰ ਦੂਰੀ ਦੇ ਉੱਤੇ ਰਾਵੀ ਦਰਿਆ ਆ। ਰਾਵੀ ਦਰਿਆ ਦੇ ਵਿੱਚ ਜਦੋਂ ਪਿੱਛੋਂ ਪਾਣੀ ਛੱਡਿਆ ਜਾਂਦਾ ਆ, ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਜਦੋਂ ਜਦੋਂ ਧੁੱਸੀ ਬੰਨ ਟੁੱਟਦੇ ਨੇ ਤਾਂ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋ ਜਾਂਦੇ ਨੇ। ਤਾਂ ਲੋਕਾਂ ਵੱਲੋਂ ਜਿਹੜਾ ਇਸ ਟਾਈਮ ਤਾਂ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਅਨਾਜ ਵੀ ਰੱਖਿਆ ਹੋਇਆ ਸੀ, ਉਹਨਾਂ ਦਾ ਜਿਹੜਾ ਅਨਾਜ ਹੈ ਉਹ ਵੀ ਖਰਾਬ ਹੋ ਚੁੱਕਾ ਆ, ਘਰਾਂ ਦੇ ਵਿੱਚ ਦਰਾਰਾਂ ਆ ਚੁੱਕੀਆਂ ਨੇ। ਖਬਰਾਂ ਇਹ ਵੀ ਆ ਰਹੀਆਂ ਨੇ ਕਿ ਕੁਛ ਜਿਹੜੇ ਘਰ ਨੇ ਉਹ ਕਹਿ ਸਕਦੇ ਆ ਕਿ ਟੁੱਟਣ ਕੰਢੇ ਨੇ, ਖਬਰਾਂ ਇਵੇਂ ਦੀਆਂ ਵੀ ਸਾਹਮਣੇ ਆ ਰਹੀਆਂ ਨੇ। ਸੋ ਪ੍ਰਸ਼ਾਸਨ ਵੱਲੋਂ ਕੁਛ ਥਾਵਾਂ ਦੇ ਉੱਤੇ ਜਿਹੜੀਆਂ ਨੇ ਐਨਡੀਆਰਐਫ ਦੀਆਂ ਟੀਮਾਂ ਭੇਜੀਆਂ ਹੋਈਆਂ ਨੇ। ਐਨਡੀਆਰਐਫ ਦੀਆਂ ਟੀਮਾਂ ਵੱਲੋਂ ਜਾ ਕੇ ਪਿੰਡਾਂ ਦੇ ਵਿੱਚੋਂ ਰੈਸਕਿਊ ਵੀ ਕੀਤਾ ਗਿਆ ਆ।
ਅਤੇ ਜੋ ਉੱਥੇ ਉਹਨਾਂ ਦਾ ਸਮਾਨ ਹੈਗਾ ਆ ਉਹਨੂੰ ਵੀ ਬਾਹਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕਿਤੇ ਨਾ ਕਿਤੇ ਜਿਹੜੇ ਆਰਮੀ ਵੱਲੋਂ ਆਪਣੇ ਹੈਲੀਕਾਪਟਰ ਹੈਗੇ ਨੇ, ਉਹ ਵੀ ਉਹਨਾਂ ਦੀ ਵੀ ਜਿਹੜੀ ਵਰਤੋਂ ਕੀਤੀ ਜਾ ਰਹੀ ਆ। ਉਹਨਾਂ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਜਗ੍ਹਾ ਦੇ ਉੱਤੇ ਜਿਹੜਾ ਆ ਉਹ ਜਿਹੜੀ ਐਨਡੀਆਰਐਫ ਦੀਆਂ ਟੀਮਾਂ ਨਹੀਂ ਪਹੁੰਚ ਸਕਦੀਆਂ, ਉੱਥੇ ਉਹਨਾਂ ਨੂੰ ਜਿਹੜਾ ਆ ਉਹ ਏਅਰਲਿਫਟ ਵੀ ਕੀਤਾ ਜਾ ਸਕਦਾ। ਸੋ ਪਿੰਡ ਦੇ ਕੁਝ ਲੋਕ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਇਹ ਇਹ ਮੇਨ ਰੋਡ ਆ ਗਿਆ, ਜਿੱਥੇ ਤੁਸੀਂ ਸਾਹਮਣੇ ਦੇਖ ਰਹੇ ਹੋਵੋਗੇ ਕਿ ਇੱਥੇ ਕੁਝ ਲੋਕ ਖੜੇ ਨੇ, ਇਹ ਮੇਨ ਰੋਡ ਹੈ। ਮੇਨ ਰੋਡ ਜਿਹੜਾ ਹੈਗਾ ਇਹ ਜੇਕਰ ਅਸੀਂ ਲੈਫਟ ਸਾਈਡ ਖੱਬੇ ਹੱਥ ਜਾਈਏ ਤਾਂ ਇਹ ਜਿਹੜਾ ਕੋਰੀਡੋਰ ਵਾਲੀ ਸਾਈਡ ਤੇ ਜਾਂਦਾ। ਕੋਰੀਡੋਰ ਦੇ ਹਾਲਾਤ ਵੀ ਜਿਵੇਂ ਤੁਹਾਨੂੰ ਪਤਾ ਹੈ ਕਿ ਇਸ ਟਾਈਮ ਤੇ ਉਹ ਉੱਥੇ ਵੀ ਡੇਰਾ ਬਾਬਾ ਨਾਨਕ ਦੇ ਵਿੱਚ ਜਦੋਂ ਤੁਸੀਂ ਬੰਨ ਟੁੱਟਦਾ ਤਾਂ ਉੱਥੋਂ ਦੇ ਹਾਲਾਤ ਵੀ ਜਿਹੜੇ ਬਦ ਤੋਂ ਬਦਤਰ ਹੋ ਚੁੱਕੇ ਨੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਤੁਸੀਂ ਇਸ ਪਿੰਡ ਦੇ ਹੀ ਹੋ?
ਨਹੀਂ, ਮੇਰਾ ਪਿੰਡ ਚੜ੍ਹਪੁਰ ਹੈ।
ਅੱਛਾ ਜੀ, ਕਿਵੇਂ ਦੇ ਹਾਲਾਤ ਨੇ ਜੀ?
ਹਾਲਾਤ ਤੋਂ ਵੱਧ ਤੋਂ ਬਦਤਰ ਹੋ ਰਹੇ ਦਿਨ ਬ ਦਿਨ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੇਖੋ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਜਿਹੜਾ ਨੁਕਸਾਨ ਹੋਇਆ ਨਾ, ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਕਿਉਂ ਅੱਜ ਜਿਹੜਾ ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਝੋਨਾ ਕਦੀ ਨਹੀਂ ਹੋ ਸਕਦਾ। ਹੁਣ ਕਈ ਝੋਨੇ ਪੱਕੇ ਹੋਏ ਝੋਨੇ ਜਿਹੜੇ ਨੇ ਉਹ ਖਰਾਬ ਹੋ ਗਏ ਨੇ। ਕਈ ਤਾਂ ਹੁਣ ਬਿਲਕੁਲ ਦਸਾਂ ਦਿਨਾਂ ਬਾਅਦ ਝੋਨੇ ਆਉਣ ਵਾਲੇ ਸੀਗੇ, ਉਹ ਖਰਾਬ ਹੋ ਗਏ ਨੇ। ਦੂਸਰੀ ਗੱਲ ਇਹ ਹੈ ਕਿ ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੋਇਆ ਵਾ ਕਿ ਕਿਸੇ ਵੀ ਦੁਨੀਆ ਦੇ ਕਿਸੇ ਕੋਨੇ ਤੇ ਕੋਈ ਆਫਤ ਆਉਂਦੀ ਹੈ, ਕੋਈ ਪੀੜਾ ਹੁੰਦੀ ਹੈ, ਸਾਡਾ ਜਿਹੜਾ ਪੰਜਾਬ ਹੈ ਇਹ ਉੱਥੇ ਭਾਵੇਂ ਜਿੱਥੇ ਮਰਜ਼ੀ ਜਿਸ ਕੋਨੇ ਤੋਂ ਹੋਵੇ, ਚਾਹੇ ਉਹ ਅੱਗ 'ਚ ਹੋਵੇ, ਚਾਹੇ ਉਹ ਪਾਣੀ 'ਚ ਹੋਵੇ, ਚਾਹੇ ਉਹ ਸ੍ਰੀਨਗਰ ਹੋਵੇ, ਚਾਹੇ ਉਹ ਰਾਜਸਥਾਨ ਹੋਵੇ, ਚਾਹੇ ਉਹ ਇੱਧਰ ਹੋਵੇ ਉੱਤਰਾਖੰਡ, ਹਾਂ, ਵਿਦੇਸ਼ ਦੇ ਵਿੱਚ ਵੀ ਹੋਵੇ, ਕਿਉਂ ਨਾ ਹੋਵੇ, ਉੱਥੇ ਸਾਡੇ ਪਹੁੰਚਦੇ ਨੇ।
ਉੱਤਰਾਖੰਡ ਹੋਵੇ, ਉੱਤਰਾਖੰਡ
ਪਰ ਸਾਨੂੰ ਇਹ ਹੈ ਕਿ ਅੱਜ ਤੱਕ ਕਿੰਨੇ ਹਫ਼ਤੇ ਤੋਂ ਜ਼ਿਆਦਾ ਹੋ ਚੱਲਿਆ, ਅਜੇ ਤੱਕ ਸਾਡੀ ਮਦਦ ਵਾਸਤੇ ਕੋਈ ਬਾਹਰਲੇ ਸਟੇਟ ਦਾ ਕੋਈ ਨਹੀਂ ਇੱਥੇ ਆਇਆ ਸਾਰ ਲੈਣ ਵਾਸਤੇ। ਪ੍ਰਸ਼ਾਸਨ ਵੀ ਆਉਂਦਾ, ਪ੍ਰਸ਼ਾਸਨ ਕੁਝ ਸਮੇਂ ਵਾਸਤੇ ਬਸ ਜੀ ਤੁਹਾਡੇ ਵਾਸਤੇ ਰੋਟੀਆਂ ਦਾ ਬੰਦੋਬਸਤ ਕਰ ਦਿੱਤਾ। ਅਸੀਂ ਰੋਟੀਆਂ ਖਾ ਕੇ ਕਰਾਂਗੇ, ਰੋਟੀਆਂ ਸਾਡੇ ਘਰਾਂ 'ਚ ਬਥੇਰੀਆਂ ਨੇ। ਇਹੋ ਜਿਹੇ ਜੋ ਹਾਲਾਤ।
ਪਰ ਕਿਹਾ ਜਾ ਰਿਹਾ ਕਿ ਜਿਹੜਾ ਅਨਾਜ ਸੀ ਸਾਰਾ ਖਰਾਬ ਹੋ ਚੁੱਕਾ ਹੈ, ਘਰਾਂ ਦੇ ਅੰਦਰ ਪਾਣੀ ਵੜ ਚੁੱਕਾ, ਦਸ ਦਸ ਫੁੱਟ ਪਾਣੀ ਅੰਦਰ ਆ ਚੁੱਕਾ, ਜਿਹੜੇ ਘਰ ਨੇ ਉਹਨਾਂ ਨੂੰ ਤਰੇੜਾਂ ਆ ਚੁੱਕੀਆਂ ਨੇ।
ਹੁਣ ਵੇਖੋ, ਇਹ ਤੇ ਜਿਹੜੀ ਘਰਾਂ ਨੂੰ ਤਰੇੜਾਂ ਆ ਗਈਆਂ ਨੇ, ਵੇਖੋ ਉਹਨਾਂ ਵਾਸਤੇ ਤਾਂ ਜਿੰਨੀ ਹੁਣ ਮੁਸ਼ਕਲ ਹੈ ਉਹਨੂੰ ਬਿਆਨ ਕਰਨਾ ਬੜਾ ਮੁਸ਼ਕਲ ਹੈ। ਇੱਥੇ ਤਾਂ ਤਰੇੜਾਂ ਆਈਆਂ ਕੁਛ ਨੇ, ਤੁਸੀਂ ਹੁਣ ਸਤਲੁਜ ਵਾਲੇ ਪਾਸੇ ਜਾ ਕੇ ਵੇਖੋ, ਮਾਲਵੇ ਵਾਲੇ ਪਾਸੇ, ਮਾਝੇ ਜਾ ਕੇ ਦੇਖੋ, ਘਰਾਂ ਦੇ ਘਰ ਕਿਵੇਂ ਢਹਿ ਰਹੇ ਨੇ, ਤੁਸੀਂ ਆਪ ਹੀ ਕਵਰ ਕਰ ਰਹੇ ਜੇ ਨਾ ਉੱਥੇ। ਉਹ ਲੋਕਾਂ ਦਾ ਕੀ ਹੋਏਗਾ? ਸਾਡੇ ਸਿਰਫ ਸਾਨੂੰ ਪ੍ਰਸ਼ਾਸਨ ਦੀ ਮਦਦ ਕੀ ਚਾਹੀਦੀ ਹੈ ਸਾਨੂੰ? ਪ੍ਰਸ਼ਾਸਨ ਦੀ ਮਦਦ ਠੀਕ ਹੈ, ਆਪਣੀ ਜਗ੍ਹਾ ਉਹ ਕਰ ਰਿਹਾ ਵਾ, ਪਰ ਇਹਦੇ ਵਿੱਚ ਪ੍ਰਸ਼ਾਸਨ ਜਿਹੜਾ ਮਦਦ ਕਰਨ ਦੇ ਜੋ ਜਿਹੜੀਆਂ ਪਾਰਟੀਆਂ ਜਿਹੜੀਆਂ ਨੇ, ਉੱਥੋਂ ਜੋ ਪਾਰਟੀ ਉੱਪਰ ਉੱਠ ਕਰਕੇ ਫੇਰ ਕਰਨੀ ਚਾਹੀਦੀ ਮਦਦ। ਉੱਥੇ ਇਹ ਨਹੀਂ ਕਹਿਣਾ ਚਾਹੀਦਾ ਇਹ ਪਾਰਟੀ ਡਰਾਮੇਬਾਜ਼ੀ ਕਰ ਰਹੀ ਹੈ, ਇਹ ਪਾਰਟੀ ਡਰਾਮੇਬਾਜ਼ੀ ਕਰ ਰਹੀ ਹੈ। ਉੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਉੱਥੇ ਖੁੱਲ੍ਹ ਕੇ ਮਦਦ ਕਰਨੀ ਚਾਹੀਦੀ ਹੈ, ਜਿੰਨੀ ਹੋ ਸਕੇ ਖੁੱਲ੍ਹ ਕੇ ਮਦਦ ਕਰੋ। ਪਾਰਟੀ ਬਾਜੀ ਤੁਸੀਂ ਇਲੈਕਸ਼ਨਾਂ 'ਚ ਕਰ ਲਓ ਜਿੰਨੀ ਮਰਜ਼ੀ, ਤੁਸੀਂ ਆਪਣੀ ਜੋ ਚਿੱਕੜ ਦੇ ਸੁੱਟਣਾ ਉਦੋਂ ਸੁੱਟੋ, ਹੁਣ ਤਾਂ ਲੋਕਾਂ ਦੀ ਮਦਦ ਕਰੋ ਨਾ, ਹੁਣ ਤਾਂ ਨਾ ਇਹ ਕਹੋ ਵੀ ਆਮ ਪਾਰਟੀ।
ਮੈਨੂੰ ਇਹ ਦੱਸੋ ਕਿ ਜਿਹੜਾ ਰਸਤਾ ਇਸ ਸਾਈਡ ਤੇ ਜਾਂਦਾ, ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਭਾਵਿਤ ਹੋਣਗੇ?
ਇਸ ਪਿੰਡ ਦੇ ਵਿੱਚ ਘੱਟੋ ਘੱਟ ਵੀ ਤੇ ਪੰਦਰਾਂ ਤੋਂ ਵੀਹ ਪਿੰਡ ਨੇ ਜਿਹੜੇ ਪ੍ਰਭਾਵਿਤ ਹੋ ਰਹੇ ਨੇ ਜਿਹੜੇ ਇਸ ਇਸ ਪੈਰਲਲ ਦੇ ਵਿੱਚ ਆੜੀ ਬੈਲਟ ਹੈ ਨਾ, ਬਾਰਡਰ ਵਾਲੀ ਬੈਲਟ, ਇਹ ਸਾਰੀ ਪ੍ਰਭਾਵਿਤ ਹੈ।
ਤਾਂ ਲੋਕ ਜਿਹੜੇ ਨੇ ਹਲੇ ਵੀ ਘਰਾਂ ਦੇ ਅੰਦਰ ਨੇ, ਜਿਹੜਾ ਡੰਗਰ ਵਗੈਰਾ ਨੇ ਉਹ ਵੀ ਘਰਾਂ ਦੇ ਅੰਦਰ ਹੀ ਨੇ ਹਲੇ।
ਹੁਣ ਘਰ ਛੱਡ ਕੇ ਕਿੱਥੇ ਜਾਣ? ਕਈ ਡੰਗਰਾਂ ਤੋਂ ਤੁਸੀਂ ਦੇ ਉੱਤੇ ਲੈ ਕੇ ਬੈਠੇ ਨੇ, ਘਰ ਛੱਡਣੇ ਬੜੇ ਔਖੇ ਨੇ।
ਹੂੰ, ਘਰ ਛੱਡਣੇ ਬੜੇ ਔਖੇ, ਬਿਲਕੁਲ।
ਘਰ ਛੱਡਣਾ ਬੜਾ ਔਖਾ, ਕਿਵੇਂ ਖਰਚ ਛੱਡੇਗਾ ਦੱਸੋ ਤੁਸੀਂ? ਰਿਸ਼ਤੇਦਾਰ ਜਾਂ ਬਾਹਰ ਵਾਲੇ ਹੋਰ ਬੜੇ ਸਪੋਰਟ ਕਰਦੇ ਸਾਨੂੰ, ਸਾਡੇ ਘਰ ਆ ਜਾਓ, ਸਾਡੇ ਘਰ ਆ ਜਾਓ। ਹੁਣ ਘਰਾਂ ਦੇ ਵਿੱਚ ਹੀ ਲੱਖਾਂ ਰੁਪਏ ਦੀ ਪ੍ਰਾਪਰਟੀ ਹੈ, ਕਿਸੇ ਦੇ ਘਰ ਸੋਨਾ ਪਿਆ, ਕਿਸੇ ਦੇ ਕੁਛ ਪਿਆ ਵਾ, ਕਿਸੇ ਦਾ ਬੋਰੀ ਬਿਸਤਰਾ ਪਿਆ ਘਰ ਦੇ ਵਿੱਚ, ਕਿਵੇਂ ਛੱਡ ਕੇ ਜਾਵਾਂਗੇ? ਬੱਚੇ ਸਾਡੇ ਚੱਲ ਗਏ ਵਿਦੇਸ਼ਾਂ 'ਚ, ਅਸੀਂ ਦੋ ਦੋ ਜੀ ਘਰ ਦੇ ਵਿੱਚ ਬੈਠੇ ਹਾਂ, ਕਿਹਨੂੰ ਕਿਤੇ ਕਿੱਥੇ।
ਬੱਚੇ ਵੀ ਫਿਕਰ ਕਰਦੇ ਹੋਣਗੇ ਬਾਹਰ?
ਬਹੁਤ ਫਿਕਰ ਕਰਦੇ ਜੀ। ਉਹ ਰੋਜ਼ਾਨਾ, ਉਹ ਹਮੇਸ਼ਾ ਜਦੋਂ ਪਰਸੋਂ ਤੋਂ ਆਇਆ ਉਹ ਆਨਲਾਈਨ ਹੀ ਨੇ। ਅੱਜ ਵੀ ਬੱਚੇ ਮੇਰੇ ਤੋਂ ਆਨਲਾਈਨ ਨੇ, ਪੁੱਛ ਰਹੇ ਨੇ ਸਾਨੂੰ, ਪਾਪਾ ਦੱਸੋ ਕੀ ਕੰਡੀਸ਼ਨ।
ਬੱਚੇ ਵੀ ਫਿਕਰ ਕਰਦੇ ਹੋਣਗੇ ਬਾਹਰ?
ਬਹੁਤ ਫਿਕਰ ਕਰਦੇ ਜੀ। ਉਹ ਰੋਜ਼ਾਨਾ, ਉਹ ਹਮੇਸ਼ਾ ਜਦੋਂ ਪਰਸੋਂ ਤੋਂ ਆਇਆ ਉਹ ਆਨਲਾਈਨ ਹੀ ਨੇ। ਅੱਜ ਵੀ ਬੱਚੇ ਮੇਰੇ ਤੋਂ ਆਨਲਾਈਨ ਨੇ, ਪੁੱਛ ਰਹੇ ਨੇ ਸਾਨੂੰ, ਪਾਪਾ ਦੱਸੋ ਕੀ ਕੰਡੀਸ਼ਨ ਚੱਲ ਰਹੀ। ਕੋਈ ਆਸਟ੍ਰੇਲੀਆ ਬੈਠਾ, ਕੈਨੇਡਾ ਬੈਠਾ, ਕੋਈ ਯੂਕੇ 'ਚ ਬੈਠਾ, ਕੋਈ ਆਰਮੀ 'ਚ ਬੈਠਾ, ਉਹ ਬਹੁਤ ਚਿੰਤਤ ਨੇ ਸਾਡੇ ਪ੍ਰਤੀ। ਹੁਣ ਚਲੋ ਬਾਕੀ ਉਹ ਕੁਦਰਤ ਦੀ ਆਫਤ।
ਅੱਛਾ, ਇਹ ਦੱਸੋ ਕਿ ਪਰਮਾਤਮਾ ਕਰੇ ਕਿ ਜਿਹੜੇ ਹਾਲਾਤ ਨੇ ਜਲਦ ਤੋਂ ਜਲਦ ਠੀਕ ਹੋ ਜਾਣ। ਜਦੋਂ ਇਹ ਹਾਲਾਤ ਬਿਲਕੁਲ ਠੀਕ ਹੋ ਜਾਂਦੇ ਨੇ, ਉਸ ਤੋਂ ਬਾਅਦ ਇਹਨਾਂ ਨੂੰ ਆਪਣੇ ਪੈਰਾਂ ਸਿਰ ਖੜੇ ਹੁੰਦਿਆਂ ਕਿੰਨਾ ਕੁ ਸਮਾਂ ਲੱਗ ਜਾਏਗਾ?
ਬਹੁਤ ਸਮਾਂ ਲੱਗੇਗਾ। ਇਸ ਪਾਣੀ ਨੂੰ ਅੱਜ ਜਿਹੜਾ ਹੁਣ ਝੋਨਾ ਡਿੱਗ ਗਿਆ ਨਾ, ਦੋ ਮਹੀਨੇ ਘੱਟੋ ਘੱਟ, ਦੋ ਮਹੀਨੇ ਤੋਂ ਪਹਿਲਾਂ ਕਦੀ ਨਹੀਂ ਇਹ ਉੱਠ ਸਕਦਾ। ਦੋ ਮਹੀਨੇ ਤੱਕ ਵੈਸੇ ਫਸਲ ਖਤਮ ਹੋ ਜਾਣੀ ਹੈ। ਹੁਣ ਜਿਹੜੇ ਜਿੰਨਾ ਇਹ ਪਾਣੀ ਖੜ ਗਿਆ ਹੈ, ਇੱਥੋਂ ਤੱਕ ਵੀ ਹੁਣ ਕਿਸਾਨ ਚਿੰਤਤ ਹੈ ਕਿ ਕਣਕ ਬੀਜਣ ਵਾਸਤੇ ਮੁਸ਼ਕਲ ਹੋ ਜਾਣੀ ਹੈ, ਕਣਕ ਬੀਜਣ ਵਾਸਤੇ ਵੀ ਮੁਸ਼ਕਲ ਹੋ ਜਾਣੀ ਹੈ। ਝੋਨੇ ਦੀ ਫਸਲ ਤੇ ਗਈ ਗਈ, ਸਾਡੀ ਕਣਕ ਵਾਸਤੇ ਵੀ ਸਾਨੂੰ ਚਿੰਤਤ ਹੈ। ਅਜੇ ਉਹ ਉੱਪਰ ਵਾਲੇ ਦਾ ਕੋਈ ਪਤਾ ਨਹੀਂ ਹੈ ਕੀ ਕਰਨਾ ਹੈ, ਕਿਉਂਕਿ ਜੋ ਜੋ ਅਠਾਸੀ ਦਾ ਹੜ੍ਹ ਆਇਆ ਸੀ,
ਉਸ ਤੋਂ ਵੀ ਕਿਹਾ ਜਾ ਰਿਹਾ ਕਿ ਖਤਰਨਾਕ ਹੈ।
ਬਿਲਕੁਲ ਖਤਰਨਾਕ।
ਅਸੀਂ ਤਾਂ ਅਠਾਸੀ ਵੇਖਿਆ ਨਹੀਂ।
ਬਿਲਕੁਲ ਖਤਰਨਾਕ, ਬਹੁਤ ਖਤਰਨਾਕ, ਉਦੋਂ ਤੋਂ ਵੀ ਬਦਤਰ। ਔਰ ਉਹ ਉਸ ਟਾਈਮ ਤੇ ਅਕਤੂਬਰ 'ਚ ਆਇਆ ਸੀਗਾ, ਉਸ ਟਾਈਮ ਵੀ ਲੋਕਾਂ ਦੀਆਂ ਕਣਕਾਂ ਰਹਿ ਗਈਆਂ ਸਨ, ਬਹੁਤ ਕਿਸਾਨਾਂ ਦੀ ਲਸ਼ਕਰ ਜਿਹੜੀ ਕਣਕਾਂ ਸਨ ਉਹ ਰਹਿ ਗਈਆਂ ਸਨ। ਝੋਨਾ ਤੇ ਵੱਢਿਆ ਝੋਨਾ ਜਿਹੜਾ ਸੀਗਾ ਬੋਲ ਲਗਾਏ ਸੀ ਵਿੱਚ, ਵੇਖਿਆ ਨਹੀਂ ਜਾ ਸਕਦਾ, ਬਿਆਨ ਨਹੀਂ ਕਰ ਸਕਦੇ, ਅਸੀਂ ਬਿਆਨ ਨਹੀਂ ਕਰ ਸਕਦੇ ਇਹਨਾਂ ਜੋ ਮਤਲਬ ਬਸ ਸੀ ਉਸ ਟਾਈਮ ਤੇ। ਔਰ ਹੁਣ ਜਿਹੜੇ ਨੇ, ਹੁਣ ਵੇਖੋ ਤੁਹਾਡੇ ਸਾਹਮਣੇ ਤੁਸੀਂ ਕਵਰ ਕਰ ਰਹੇ ਹੋ, ਇਹ ਉਦੋਂ ਵੀ ਬਦਤਰ ਨੇ। ਹੁਣ ਆਹ ਜਿਹੜੇ ਵਿਚਾਰੇ ਲੋਕ ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜ ਗਏ, ਜਿਨ੍ਹਾਂ ਨੂੰ ਪੱਠੇ ਮਾਰੇ ਗਏ ਨੇ, ਚਾਰਾ ਮਾਰਿਆ ਗਿਆ, ਉਹ ਡੰਗਰਾਂ ਨੂੰ ਕੀ ਪਾਉਣਗੇ? ਪ੍ਰਸ਼ਾਸਨ ਤੇ ਕਰ ਦੇਗਾ ਬੰਦੋਬਸਤ ਕਰ ਦੇਗਾ, ਦੋ ਪੰਡਾ ਦੇ ਦੂ, ਚਾਰ ਪੰਡਾ ਕਰ ਦੂ। ਹੁਣ ਜਿਨ੍ਹਾਂ ਨੇ ਪੰਦਰਾਂ ਪੰਦਰਾਂ, ਜਿਨ੍ਹਾਂ ਦਾ ਧੰਦਾ ਹੀ ਦੁੱਧ ਨਾਲ ਚੱਲਦਾ, ਉਹ ਕੀ ਕਰੇਗਾ? ਉਹ ਕਿਸਾਨ ਕੀ ਕਰੇਗਾ? ਉਹਦੇ ਵਾਸਤੇ ਬੜੀ ਮੁਸ਼ਕਲ ਪੇਸ਼ ਹੋ ਗਈ, ਬੜੀ ਮੁਸ਼ਕਲ ਔਖੀ ਹੋ ਗਿਆ ਸਾਨੂੰ। ਅਸੀਂ ਤਾਂ ਪ੍ਰਸ਼ਾਸਨ ਨੂੰ ਕਹੇ ਮੰਗ ਕੇ ਵੀ ਜਿੰਨਾ ਵੀ ਹੋ ਸਕਦਾ ਹੈ, ਮਤਲਬ ਪਾਰਟੀ ਬਾਜੀ ਤੋਂ ਉੱਠ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਦੇ 'ਚ ਕਿਸੇ ਤੇ ਚਿੱਕੜ ਨਾ ਸੁੱਟਣ ਕਿ ਭਾਈ ਝਾੜੂ ਆਦਮੀ ਇਹ ਕਰ ਰਿਹਾ, ਪੰਜੇ ਵਾਲੇ ਇਦਾਂ ਕਰ ਰਹੇ ਆ, ਉਹਦੇ ਵਿੱਚ ਸਾਨੂੰ ਇਹ ਨਹੀਂ ਚਾਹੀਦਾ, ਸਿਆਸਤ ਨਹੀਂ ਹੋਣੀ।
ਸਿਆਸਤ ਨਹੀਂ ਹੋਣੀ ਜੀ। ਧੰਨਵਾਦ ਜੀ। ਸੋ ਤੁਸੀਂ ਸੁਣ ਸਕਦੇ ਸੀ ਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਜਿਹੜੇ ਹਾਲਾਤ ਨੇ ਇਸ ਟਾਈਮ ਤੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ, ਘਰਾਂ ਦੇ ਅੰਦਰ ਪਾਣੀ ਵੜ ਚੁੱਕਾ ਆ। ਤਾਂ ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਜਿਹੜੇ ਕੁਝ ਲੋਕ ਜਿਹੜੇ ਨੇ ਉਹਨਾਂ ਕੋਲੋਂ ਜਿਹੜਾ ਆ ਉਹ ਵਪਾਰ ਹੀ ਦੁੱਧ ਆ, ਤੇ ਜਦੋਂ ਚਾਰਾ ਨਹੀਂ ਮਿਲੇਗਾ ਡੰਗਰਾਂ ਨੂੰ ਤਾਂ ਫਿਰ ਇਹਨਾਂ ਦਾ ਜਿਹੜਾ ਵਪਾਰ ਹੈ ਉਹ ਵੀ ਚੱਲਣਾ ਮੁਸ਼ਕਿਲ ਹੋ ਜਾਏਗਾ। ਉਹ ਇੱਕ ਹੋਰ ਬੜੀ ਵੱਡੀ ਗੱਲ ਇਹਨਾਂ ਕੀਤੀ ਹੈ ਕਿ ਜਿੰਨਾ ਪਾਣੀ ਇਸ ਸਮੇਂ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ, ਜੇਕਰ ਇਹ ਪਾਣੀ ਉਤਰ ਵੀ ਜਾਂਦਾ ਤਾਂ ਘੱਟੋ ਘੱਟ ਜਿਹੜੇ ਦੋ ਮਹੀਨੇ ਜਿਹੜੇ ਨੇ ਉਹ ਇਸ ਨੂੰ ਠੀਕ ਹੁੰਦਿਆਂ, ਕਵਰ ਹੁੰਦਿਆਂ ਲੱਗ ਜਾਣਗੇ। ਸੋ ਤੁਸੀਂ ਇਵੇਂ ਹੀ ਸਾਡੇ ਨਾਲ ਜੁੜੇ ਰਹੋ, ਨਵੀਂ ਤੋਂ ਨਵੀਂ ਅਪਡੇਟ ਦਿੰਦੇ ਰਵਾਂਗੇ। ਕੈਮਰਾਮੈਨ ਪ੍ਰਦੀਪ ਦੇ ਨਾਲ ਰਮਦਾਸ ਤੋਂ ਪ੍ਰਦੀਪ ਅਰੋੜਾ।